ਲਓ ਜੀ, ਪੂਰੇ ਦਾ ਪੂਰਾ ਟਰਾਂਸਫਾਰਮ ਆਪਣੇ ਘਰ ਆ ਗਿਆ। ਬਹੁਤ ਪੈਸੇ ਲੱਗ ਗਏ ਇਹਦੇ ਪਰ। ਗੈਸ ਕਰੋ ਕਿੰਨੇ ਕੁ ਪੈਸੇ ਲੱਗ ਗਏ ਹੋਣੇ। ਬਸ ਸਿੱਧਾ ਇੱਧਰ ਨੂੰ ਆਏ ਹਨਾ, ਇਹ ਐਂ ਦੀ ਹੈ। ਖੁੱਲੀ ਮਾੜਾ ਜਿਹਾ ਇੱਧਰ ਦੇ ਹੈਂ, ਇਹ ਓਪਨ ਐਂ ਦੀ ਹੋਣਾ ਓਪਨ ਹੈ। ਇੱਧਰ ਵੀ ਖੁੱਲ੍ਹ, ਖੁੱਲ੍ਹੀ, ਇੱਧਰ ਘੁਮਾਈ ਮਾੜਾ ਜਿਹਾ,
ਖੁੱਲ ਗਏ।
ਖੁੱਲ੍ਹ ਗਿਆ ਹੈਂ।
ਐਂ ਕਰੋ ਇੱਧਰ ਹਾਂ।
ਲਓ ਜੀ, ਆ ਗਏ ਮੇਨ ਆ ਗਈ ਹੈ ਨਾ। ਬੜੀਆਂ ਮਲ ਕੇ ਰੱਖਤੀ ਆ। ਹੁਣ ਤੁਸੀਂ ਕਮੈਂਟਾਂ 'ਚ ਦੱਸਿਓ, ਪਹਿਲਾਂ ਦੇਖ ਲਈਏ ਵੀ ਇਹ ਕਿੰਨੇ ਕੁ ਦਾ ਪ੍ਰੋਜੈਕਟ ਹੋਊਗਾ ਸਾਰਾ ਇਹ। ਦੇਖਦੇ ਕਿਹਦਾ ਗੈਸ ਸਹੀ ਲੱਗਦਾ। ਆ ਗਏ ਇੱਧਰ ਦੂਜੇ ਸੁੱਚ ਆ ਗਈ ਹੈ ਨਾ।
ਐਮ ਸੀ ਹੈ ਸਾਰੀਆਂ।
ਹੈਂ ਹਾਂ, ਬੋਪਰ ਆਏ ਦਾ ਕੰਪਨੀ ਦਾ ਵਧੀਆ ਬੋਪਰ ਆਏ।
ਐਮ ਸੀ।
ਕਿੱਥੇ ਉਧਰ ਪਈ ਤੀ?
ਨਹੀਂ, ਕੱਲ ਉਰੇ ਰੱਖ ਕੇ ਰੱਖੀ ਦੀ ਹੈ, ਟੇਬਲ ਤੇ ਪਈ ਸੀ ਉਰੇ। ਮੈਂ ਦੇਖ ਕੇ ਦੇ ਦਿੰਦੀ ਆ ਇਹਨੇ ਤੁਸੀਂ ਰਹੋ।
ਆਜ ਦੇ ਮਕਾਨ ਡਾਇਰੀ ਖਰਾਬ ਕਰਦੀ ਹੈ ਤਾਂ ਕਾਫੀ ਸਮਾਨ ਲਿਖ ਆਉਣੀ।
ਕੋਈ ਨਾ, ਮੈਂ ਕਾਪੀ ਉਰੇ ਦੇਖ ਕੇ ਦਿੰਦੀ ਆ ਨਾ, ਫੜੋ ਤਾਂ ਸੀ।
ਅੱਛਾ ਆ ਲਓ ਜੀ ਸਾਹਿਬ।
ਤੂੰ ਹੀ ਲਿਖ ਦੋ ਆਪਣੇ ਆਪਣੇ ਹਿਸਾਬ ਨਾਲ ਲਿਖ ਦੋ।
ਉਹ ਮੈਂ ਫਿਰ ਹੁਣ ਮੈਂ ਲਾਈਵ ਵੀਡੀਓ ਸ਼ੂਟ ਕਰ ਦੇਵਾਂ। ਕਰਦੇ ਬੰਦ। ਦੇਖੋ ਕਿੱਥੇ ਕਾਪੀ ਪੈਨ ਉਹ
ਮੈਂ ਦੇਖਦੀ ਆ, ਕੱਲ ਉਰੇ ਰੱਖੀ ਵੀ ਸੀ। ਆਹ ਜਿਹੜਾ ਟੇਬਲ ਹੈ ਬੜਾ, ਉਹਦੇ ਤੇ ਪਈ ਸੀ।
ਐ ਪਰ ਇਹ ਥੱਲੇ ਥੁੱਲੇ ਨਾ ਪਈ ਹੋਵੇ ਫਿਰ।
ਹਾਂਜੀ। ਪਤਾ ਨਹੀਂ ਹੁਣ ਕਿੱਥੇ ਰੱਖ ਦਿੰਦੇ ਆ ਚੀਜ਼ ਨੂੰ, ਦੂਜੀ ਵਾਰ ਤੇ ਲੈ ਆਉਣੇ ਆ ਪਰ ਲੈ ਕੇ ਨਹੀਂ ਜਾਂਦੇ।
ਦੇਖ ਹੈਗੀ ਤੇ ਡਰੋਅ ਚ ਦੇਖੋ, ਉਧਰ ਡਰੋਅ ਚ ਨਕਸ਼ੇ।
ਇਹਨਾਂ ਚ ਰੱਖਤੀ। ਇੱਧਰ ਦੇਖ ਲੈ ਤੇ ਆਹ ਇੱਧਰ ਤਾਂ ਹੈ ਨਹੀਂ ਕਿਤੇ।
ਤਾਂ ਹੀ ਕਹਿੰਦੀ ਹਾਂ ਚੀਜ਼ ਸਾਂਭਦੇ ਨਹੀਂ ਹੈਗੇ ਤੁਸੀਂ ਜਮੀ। ਸਾਹਮਣੇ ਤਾਂ ਆਉਂਦੇ ਨਹੀਂ।
ਹਾਂਜੀ ਦੇਖੀ ਨਹੀਂ।
ਮਿਲੀ ਨਹੀਂ?
ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਇੱਧਰ ਤਾਂ ਦੂਜੀ ਹੋ ਪਈ ਹੈ। ਤੇ ਅੱਜ ਸਾਰਿਆਂ ਨੇ ਕਰ ਲਈ ਛੁੱਟੀ ਤੇ ਵਿਸਾਖੀ ਦੀਆਂ ਲੱਖ ਲੱਖ ਮੁਬਾਰਕ ਹੋਣ ਜੀ ਤੁਹਾਨੂੰ। ਤੇ ਵਿਸਾਖੀ ਜਾਵਾਂਗੇ ਟਿੱਬੀ ਸਾਹਿਬ, ਉਹਦਾ ਆਪਾਂ ਬਲੌਗ ਬਣਾਉ ਜਾਨ mahal vlogs ਪਰ। ਤੇ ਤੁਸੀਂ ਅੱਜ ਵਾਲੀ ਵੀਡੀਓ ਦੇਖ ਲਓ, ਜਾਨ mahal vlogs ਆਪਣੇ ਅਨੰਦਪੁਰ ਸਾਹਿਬ ਦੇ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਵਾਏ ਆਪਾਂ ਨੇ, ਉਹ ਜ਼ਰੂਰ ਦੇਖੋ ਸਾਰੇ ਜਾ ਕੇ। ਤੇ ਹੁਣ ਮੈਂ ਵੀਰ ਦਾ ਸਮਾਨ ਲਿਖ ਲਈਏ। ਆ ਲਓ ਜੀ।
ਮਿਲ ਗਈ?
ਨਹੀਂ ਮਿਲੀ ਨਹੀਂ ਹੈਗੀ। ਬੰਦ ਕਰਨਾ ਫਿਰ ਸੁੱਚ ਹੁੰਦੀ ਹੈ, ਬੰਦ ਹੋ ਜਾਂਦੀ ਹੈ। ਚੱਲਦੀ ਹੈ। ਹਾਂਜੀ ਬਾਈ ਜੀ, ਦੱਸੋ ਜੀ।
ਪੱਥਰ ਲਿਖ ਲਓ ਜੇ ਤੁਸੀਂ ਸਾਰਾ ਪੱਥਰ ਹੀ ਲਾਉਣਾ।
ਇਹ ਸਾਰਾ ਪੱਥਰ ਪੂਰੇ ਪੱਥਰ ਲੱਗਣਾ।
ਹਾਂ, ਜੇ ਤਾਂ ਸਾਰਾ ਲਾਉਣਾ ਫਿਰ ਤਾਂ ਤੁਸੀਂ ਸਾਢੇ ਤਿੰਨ ਸੌ ਫੁੱਟ ਲਿਖ ਲਓ।
ਹਾਂ, ਸਾਢੇ ਤਿੰਨ ਸੌ ਫੁੱਟ।
ਜੇ ਨਹੀਂ ਪੱਥਰ ਉੱਪਰ ਉੱਪਰਲੇ ਪਾਸੇ ਪੱਥਰ ਲਾਉਣਾ, ਮੂਹਰੇ ਟਾਇਲ ਲਾਉਣੀ ਆ।
ਤਾਂ ਪੱਥਰ ਸਾਢੇ ਤਿੰਨ ਫੁੱਟ ਪੱਥਰ ਹੈ ਨਾ?
ਹਾਂ, ਜੇ ਤਾਂ ਤੁਸੀਂ ਉੱਪਰਲੇ ਪਾਸੇ ਪੱਥਰ ਲਾਉਣਾ,
ਨਹੀਂ, ਇੱਥੇ ਆਪਣੇ ਸਾਰੇ ਘਰੇ ਲੱਗੂਗਾ ਇੱਥੇ।
ਮੱਥੇ ਮੱਥੇ ਲਾਉਣਾ, ਜੇ ਤੁਸੀਂ ਮੂਹਰੇ ਟਾਇਲ ਲਾਉਣੀ ਹੈ ਜੇ ਮਤਲਬ।
ਇੱਥੇ ਤਾਂ ਚੱਲ ਟਾਇਲ ਲੱਗ ਜੂਗੀ ਆ ਇੱਥੇ ਟਾਇਲ।
ਹਾਂ, ਉਹ ਇਹਦਾ ਹੁਣ ਤਾਂ ਮੈਂ ਫਿਰ ਜੇ ਤਾਂ ਸਭ ਨੂੰ ਤਾਂ ਪਿੱਛੇ ਲਿਖਾਤਾ ਮੈਂ ਆ ਵੀ।
ਹਾਂ ਹਾਂ ਹਾਂ
ਜੇ ਮਤਲਬ ਜੇ ਨਹੀਂ ਲਾਉਣਾ ਫਿਰ ਤਾਂ ਤੁਸੀਂ ਦੋ ਸੌ ਫੁੱਟ ਲਿਖ ਲਓ, ਦੋ ਸੌ ਢਾਈ ਸੌ ਹੀ ਰੱਖ ਲਓ ਫਿਰ ਢਾਈ।
ਹਾਂ। ਚੱਲ ਜੇ ਜੇ ਆਪਾਂ ਇੱਥੇ ਟਾਇਲ ਲਾਉਂਦੇ ਆ ਆਹ,
ਹਾਂ ਜੀ ਹਾਂ, ਫਿਰ ਤਾਂ ਢਾਈ ਸੌ ਆਉਣਾ।
ਫਿਰ ਢਾਈ ਸੌ ਆਊਗਾ।
ਫਿਰ ਤੁਹਾਡੀ ਟਾਇਲ ਲਾਉਣੀ ਡੇਢ ਸੌ ਫੁੱਟ ਨਾਲ,
ਠੀਕ ਹੈ, ਚੱਲ ਮੈਂ ਤੇ ਕਰ ਲੈਂਦਾ।
ਫਿਰ ਅੱਧੋ ਅੱਧ ਹੋ ਜਾਣਾ ਤੁਹਾਡਾ।
ਮੈਂ ਲਿਖ ਲੈਂਦਾ ਜੇ ਟਾਇਲ ਲਾਉਣੀ ਤਾਂ ਢਾਈ ਸੌ ਫੁੱਟ,
ਪੱਥਰ ਡੇਢ ਸੌ ਫੁੱਟ ਟਾਇਲ ਆ ਜਾਣੀ ਫਿਰ।
ਤੇ ਡੇਢ ਸੌ ਫੁੱਟ ਟਾਇਲ ਆਊਗੀ। ਅੱਛਾ,
ਹਾਂ, ਜੇ ਮੂਹਰੇ ਮੱਥੇ ਨੂੰ ਟਾਇਲ ਲਾਉਣੀ ਆ
ਇੱਥੇ ਲਿਖਣਾ ਮੈਂ ਕਰ ਲੂੰਗਾ, ਫਿਰ ਕਰ ਲੂੰਗਾ ਸਾਰਾ ਸੈੱਟ।
ਤਾਂ ਇਹ ਹੁਣ ਚਿੱਟੀ ਪੱਟੀ ਲਿਖ ਲਓ ਨਾਲ, ਡੇਢ ਸੌ ਫੁੱਟ ਉਹ ਵੀ ਵਿੱਚ ਪੱਥਰ 'ਚ ਪੈਣੀ ਆ ਮੂਹਰੇ।
ਚਿੱਟੀ ਪੱਟੀ ਕਿੱਥੇ? ਜਿਹੜੀ ਇੱਥੇ ਮੂਹਰੇ ਪੈਂਦੀ ਹੁੰਦੀ ਹੈ?
ਹਾਂ, ਮੱਥੇ ਉੱਪਰ ਮੋਲਡਿੰਗ ਕਰਨੀ ਜਦ ਉਵੇਂ ਚਿੱਟੀ ਪੱਟੀ ਪੈਣੀ ਆ, ਡੇਢ ਸੌ ਫੁੱਟ ਲਿਖ ਲਓ ਉਹ ਵੀ,
ਹਾਂ, ਚਿੱਟੀ ਪੱਟੀ ਪੱਟੀ
ਚਿੱਟੀ ਪੱਟੀ ਲਿਖ ਲਓ।
ਠੀਕ ਹੈ ਜੀ।
ਇੱਕ ਹਰਾ ਰੈੱਡ ਦਾ ਡੱਬਾ ਲਿਖ ਲਓ ਕਿਲੋ ਵਾਲਾ, ਹਰਾ ਰੈੱਡ, ਹਰਾ ਰੈੱਡ।
ਰੈੱਡ ਡੱਬਾ ਅਰਾ ਰਾਈਟ, ਇਹ ਇਹ ਕਾਹਦਾ ਹੁੰਦਾ?
ਹਾਂ, ਉਹ ਪੱਥਰ ਜੋੜਨੇ ਨੂੰ ਹੁੰਦਾ, ਡਬਲ ਮੋਲਡਿੰਗ ਕਰਨੀ ਜਿਵੇਂ।
ਅਰਾ ਰਾਈਟ ਹੈ ਨਾ?
ਹਾਂ ਜੀ ਹਾਂ,
ਹਾਂ,
ਉਹਦੇ ਨਾਲ ਜੁ- ਜੁੜਨੀ, ਡਬਲ ਮੋਲਡਿੰਗ ਉਹਦੇ ਨਾਲ ਹੋਣੀ ਆ।
ਅਰਾ
ਆਰਾ ਰੈਟ
ਰਾਈਟ ਕਿੱਦਾਂ ਪਊਗਾ? ਅਰਾ ਅਰਾ ਰਾਰੇ ਨੂੰ ਗੰਨਾ ਰਾ ਅਰਾ, ਇਹ ਤਾਂ ਨਹੀਂ ਪਤਾ ਜੀ। ਰਾਰੇ ਨੂੰ ਗੰਨਾ ਇਡੀ ਮਾਰੀ ਟੈਂਕਾ ਰਾਈਟ।
ਮੈਂ ਉਹਨਾਂ ਨੇ ਸਮਝ ਜਾਣਾ, ਜਾਂ ਪੱਥਰ ਜੋੜਨੇ ਵਾਲੀ ਟੂਬ ਲਿਖ ਲਓ।
ਹਾਂ, ਅਰਾ ਰਾਈਟ, ਅਰਾ ਰਾਈਟ ਡੱਬਾ ਹੈ
ਹਾਂ, ਇੱਕ ਕਿਲੋ ਦਾ।
ਇੱਕ ਕੇ ਜੀ। ਹਾਂਜੀ, ਬਾਹਰ ਦਾ ਜੀ।
ਬਸ ਆਹੀ ਹੈ ਇਹਦਾ, ਬਾਕੀ ਬਾਹਰਲਾ
ਆ ਸਾਹਮਣੇ ਬੈਠ
ਆ ਮੂਹਰੇ ਵਾਲੀ ਇੱਧਰ ਵਾਲੀ ਮਿਲਣੀ ਹੈਗੀ ਆ, ਤੁਸੀਂ ਢਾਈ ਸੌ ਫੁੱਟ ਲਿਖ ਲਓ। ਹਾਂ
ਫਿਰ ਤੱਕ ਢਾਈ ਸੌ ਫੁੱਟ ਅੰਦਰ ਵੀ ਬਾਹਰ ਵੀ।
ਸਾਰਾ ਬਾਹਰ ਵਾਲੀ ਤਾਂ ਮਿਲਣੀ ਨਹੀਂ, ਆਹ ਲਿਖ ਲਓ ਢਾਈ ਸੌ ਫੁੱਟ।
ਅੱਛਾ, ਆਹ ਆਹ ਤੇ ਆਹ ਇਹ ਸਿਰ ਦੇ ਢਾਈ ਸੌ ਫੁੱਟ ਹੈ, ਇਹਦੀ ਟਾਇਲ ਹੈ।
ਹਾਂ, ਹੈ ਤਾਂ ਵੀਹ ਕੁ ਫੁੱਟ ਵੱਧੇ ਆ, ਮੈਂ ਵੱਧੇ ਰੱਖੀ ਆ, ਘੱਟ ਜਾਂਦੀ ਹੈ ਨਾ।
ਅੱਛਾ,
ਦੋ ਸੌ ਪੰਜਾਹ ਲਿਖ ਲਓ।
ਅੰਦਰ ਦੀ ਕੰਧ ਢਾਈ ਸੌ ਫੁੱਟ ਹੈ ਜੀ।
ਹਾਂ ਜੀ ਹਾਂ,
ਥਮਲੇ ਥਮਲੇ।
ਥੰਮਲੇ ਜੀ,
ਥੰਮਲੇ ਸੌ ਫੁੱਟ ਲਿਖ ਲਓ।
ਥੰਮਲੇ ਇਹ ਜੀ ਟਾਇਲ ਦੁਬਾਰਾ ਹੀ ਆਉਣੀ, ਜਿਹੜੀ ਪੌੜੀ ਦੀ ਟਾਇਲ ਪੱਥਰ ਲਾਉਣਾ, ਥੰਮਲੇ ਪਰ ਜਿਹੜੀ ਟਾਇਲ ਲੱਗਣੀ ਹੈ ਇੱਧਰ ਆ ਜਿਹੜੀ ਸਾਹਮਣੇ ਆਹ ਇੱਧਰ ਆਹ ਇਹਦੀ ਇਹਦੀ ਟਾਇਲ ਹੁਣ ਫਰੰਟ ਵਾਲੀ ਮਿਲਣ ਲੱਗਿਆ। ਫਰੰਟ ਵਾਲੀ ਫਿਰ ਢਾਈ ਸੌ ਫੁੱਟ ਹੋਊਗੀ। ਅੱਛਾ ਦੇਖ ਲਓ ਕੋਈ ਗੱਲ ਨਹੀਂ, ਇਹਦੀ ਮੈਂ ਡਿਜ਼ਾਈਨ ਦੀ ਫੋਟੋ ਖਿੱਚ ਲਊ, ਫਿਰ ਦਿਖਾ ਕੇ ਵਿੱਚ ਉਹਨੂੰ ਲੈ ਲੈ ਲੂੰਗਾ ਮੈਂ।
ਉਹ ਤੁਸੀਂ ਦੋ ਸੌ ਰੱਖ ਲਓ, ਦੋ ਸੌ ਲਿਖ ਲਓ।
ਦੋ ਸੌ ਫੁੱਟ ਬਾਹਰ ਵਾਲੀ ਕਹਿੰਦਾ ਹੈ।
ਹਾਂ ਜੀ।
ਦੋ ਸੌ
ਹਾਂ ਜੀ।
ਠੀਕ ਹੈ।
ਦੁਬਾਰਾ ਟਾਈਮ ਰਹਿ ਗਿਆ, ਪਤਾ ਨਹੀਂ ਕਿੱਦਾਂ ਕਰਨਾ ਇਹ, ਬਾਅਦ ਚ ਦੇਖਣਾ ਫਿਰ।
ਹਾਂ ਕੱਟੇ ਜਾਊ ਟਾਇਲ ਵੀ ਤਾਂ।
ਚਲੋ ਮੈਂ ਬਾਅਦ 'ਚ ਦੇਖ ਲੂੰਗਾ ਫਿਰ ਬਾਅਦ।
ਚੱਲ ਇਹ ਤਾਂ ਬਾਅਦ ਚ ਇੰਨਾ ਤਾਂ ਬਾਅਦ ਚ ਬਣਨਾ ਸਾਲਾ ਇਹ, ਠੀਕ ਹੈ।
ਹਾਂ ਜੀ, ਉਹਦੇ ਹਿਸਾਬ ਨਾਲ ਹੋਣਾ ਜੀ।
ਉਹਦੇ ਹਿਸਾਬ ਨਾਲ ਫਿਰ ਜਿੰਨੀ ਥੋੜ੍ਹੀ ਜਿਹੀ ਚੱਕ ਜੇ ਐਂ ਕਰਾਂਗੇ, ਉਹ ਤੋਂ ਮੰਗਾ ਦਾਂਗੇ, ਜਿਹੜੀ ਬਚੂਗੀ ਆਪਾਂ ਨੂੰ ਚੁਕਾ ਦਾ ਮੋੜ ਦਾਂਗੇ ਉਹਨੂੰ।
ਹਾਂ ਜੀ ਹਾਂ।
ਜਿਹੜੀ ਸਾਡੇ ਕੋਲ ਜਿਹੜੀ ਟਾਇਲ ਬਚੂਗੀ ਉਹ ਫਿਰ ਅਸੀਂ ਵਾਪਸ ਕਰ ਉੱਧਰ ਤੇ ਫਿਰ ਜਿਹੜੀ ਰੈਂਪ ਵਾਲੀ ਮੰਗਾ ਲਾਂਗੇ। ਫਿਰ ਇਹ ਰੈਂਪ ਥੱਲੇ ਦੇਖਣਾ ਇੱਕ ਹੋਰ ਜਗ੍ਹਾ ਜਿਹੀ ਬਣਦਾ ਕਹਿੰਦੇ, ਉਹਦਾ ਪਾਣੀ ਨਾ ਇੱਥੇ ਕੋਈ ਚੀਜ਼ ਬਣਦੀ ਮੂਹਰੇ, ਜਿਹੜਾ ਜਿਹੜਾ ਫਰਸ਼ ਦਾ ਪਾਣੀ ਆਉਂਦਾ ਫਿਰ ਇੱਥੇ ਗਿਰ ਜਾਂਦਾ, ਉਹ ਮੂਹਰੇ ਰੈਂਪ ਪਰ ਨਹੀਂ ਜਾਂਦਾ ਪਾਣੀ। ਇੱਕ ਮੂਹਰੇ ਬਣਦੀ ਚੀਜ਼ ਮੈਨੂੰ ਦੱਸਦਾ ਤਾ ਬੰਦਾ।
ਕੋਈ ਨਾ ਦੇਖ ਲੂੰਗਾ।
ਹਾਂ ਇਹੀ ਹੈ ਜੀ। ਹੁਣ ਮੈਂ ਸਮਝਾਉਣਾ ਤੁਹਾਨੂੰ, ਡੇਢ ਸੌ ਫੁੱਟ ਪੌੜੀ ਦਾ ਲਿਖ ਲਾਂ ਤਾਂ ਸਾਢੇ ਤਿੰਨ ਸੌ ਫੁੱਟ ਪੌੜੀ
ਇਹ ਵਾਲੀ
ਇਹ ਲਿਖ ਲਿਓ ਛੇ ਪੇਟੀਆਂ ਬਲੈਕ ਦੀਆਂ।
ਜਿਹੜੀਆਂ ਛੇ ਪੇਟੀਆਂ ਚਿੱਟੀਆਂ ਪਈਆਂ, ਚਾਰ ਛੇ,
ਉਹ ਤਾਂ ਤਿੰਨ ਹੀ ਚਾਰ ਕੁ ਪੇਟੀਆਂ ਹੋਣੀਆਂ ਮੈਨੂੰ ਲੱਗਦਾ।
ਫਿਰ ਉਹ ਮੋੜਨੀਆਂ ਨਹੀਂ?
ਇਹ ਤੋਂ ਲੈ ਲੈਣਾ,
ਹੈ।
ਉਹ ਮੋੜਨੀਆਂ ਨਹੀਂ?
ਉਹ ਮੋੜ ਦਿੰਦੇ ਆ ਫਿਰ ਇਕੱਠੇ ਮੁੜੂਗੇ ਫਿਰ।
ਮੋੜ ਤੇ ਉਹ
ਜਿਹੜੀ ਵਧੀਆ ਇਹਦੀ ਕਿੰਨੇ ਕਿੰਨੇ ਪੇਟੀ ਆਉਣੀਆਂ ਬਲੈਕ ਦੀਆਂ?
ਛੇ ਛੇ ਲਿਖ ਲਿਓ ਬਲੈਕ ਦੀ।
ਕਾਲੀ
ਹੂੰ।
ਫੁੱਟ 'ਚ ਕਿੰਨੇ ਬਣੂਗੀ ਫਿਰ ਵੀ?
ਬਸ ਛੇ ਪੇਟੀਆਂ ਲਿਖ ਲਓ ਬਸ। ਹੋਣੀ ਆ ਜੀ ਦਸ ਫੁੱਟ ਹੋਣੀ ਆ ਜੀ। ਸੱਠ ਫੁੱਟ ਤਾਂ ਲਗਾ ਹਾਂ ਜੀ ਹਾਂ।
ਸੱਠ ਫੁੱਟ, ਸੱਠ ਫੁੱਟ ਹੋਊਗੀ, ਸੱਠ ਫੁੱਟ ਹੈ, ਸੱਠ ਫੁੱਟ ਲੈ ਦਵਾਂ। ਲਓ ਜੀ, ਬਸ ਆਹੀ ਤੀ ਨਾ ਸਾਰੀ।
ਹਾਂ ਜੀ।
ਹੁਣ ਤੁਹਾਡੀ ਕਿਆ ਸੇਵਾ ਕਰੀਏ
ਠੀਕ ਆ, ਫਿਰ ਮੈਨੂੰ ਫੋਨ 'ਤੇ ਕਰ ਦਿਓ ਫੋਨ।
ਹੈਂ? ਗੂਗਲ ਪੇ ਲਓ, ਸਭ ਤੋਂ ਵਧੀਆ ਤਾਂ ਜਗ੍ਹਾ ਗੱਲੇ ਸੈੱਟ ਆ ਗਈ।
ਹਾਂ।
ਲਓ ਜੀ, ਆ ਮੈਂ ਲਿਖ ਲਿਆ, ਮੈਂ ਇਹਦੀ ਮੈਂ ਫੋਟੋ ਵੀ ਖਿੱਚ ਲੈਂਦਾ। ਕਿੰਨੇ ਕਰਨੇ? ਆਪਣਾ ਫੋਨ ਲਿਆ ਦਿਓ ਮੈਨੂੰ।
ਕਰ ਦਿਓ ਜੀ, ਇਹ ਕਰ ਸਕਦੇ ਆ ਪੰਜਾਹ ਸੱਠ ਕੁ ਹਜ਼ਾਰ।
ਇੰਨੇ ਦੇਖ ਲਓ, ਮੈਂ ਤਾਂ ਮੇਰੇ ਨਾਲ ਖਰਾਬ ਹੋ ਗਿਆ ਫੋਨ, ਮੈਂ ਫੋਨ ਲੈ ਕੇ ਆਉਣਾ ਹੈ।
ਅੱਛਾ,
ਚੱਲ ਹੀ ਰਿਹਾ, ਗੂਗਲ ਪੇ ਵੀ ਨਹੀਂ ਚੱਲ ਰਿਹਾ ਅੱਜ। ਆ ਮੈਂ ਘਰਦਿਆਂ ਦੇ ਲੈ ਕੇ ਆਇਆ ਹੁਣ।
ਕਿੰਨੇ ਕੁ ਵੱਧਦੇ, ਕਿੰਨੇ ਘਟਦੇ ਆਪਣੇ?
ਮੇਰੇ ਤਾਂ ਇਹ ਵਧੇ ਰਹੇ ਆ ਜੀ, ਘੱਟ ਤਾਂ ਰਹੇ ਨਹੀਂ ਮੇਰੇ।
ਕਿੰਨੇ ਤੀਹ ਕੁ ਦੇ ਦਿੰਦੇ ਆ?
ਤੇ ਚਾਲੀ ਕਰ ਦੋ ਤੁਸੀਂ।
ਚੱਲ ਚਾਲੀ ਦੇ ਦੇ, ਜਾਂ ਗੂਗਲ ਪੇ ਲਿਆ।
ਫਿਰ ਵੀ ਮੇਰੇ ਤਾਂ ਵਧੇ ਰਹੇ ਆ।
ਕੋਈ ਨਾ, ਤੇਰਾ ਕਰਦੇ ਹਿਸਾਬ ਕਿਤਾਬ ਸਾਰਾ।
ਵਧੀਆ ਧੰਮੇ ਵਾਂਗ ਨਹੀਂ ਖਾਲੀ ਉਹ ਨਿਕਲਣਾ ਐਂਡ ਵਿੱਚ।
ਨਹੀਂ ਨਹੀਂ, ਮੇਰੇ ਵਾਲਾ ਉਹ ਕੰਮ ਨਹੀਂ ਹੈਗਾ ਜੀ, ਮੈਂ ਆਪਣਾ ਹਿਸਾਬ ਲਾ ਕੇ ਚੱਲਦਾ ਜੀ, ਮੋਦੀ ਹਿਸਾਬ ਨਾਲ ਚੱਲਦਾ।
ਨਹੀਂ ਨਹੀਂ, ਲਿਆ। ਪੈਸੇ ਦੇਣੇ 'ਚ ਬ- ਬਹੁਤ ਕੰਜੂਸ ਆ। ਮੈਂ ਭਾਈ ਜੀ ਤਾਂ ਥੋੜ੍ਹੇ ਥੋੜ੍ਹੇ ਦੇ ਜਾ ਇਕੱਠਾ, ਠੀਕ ਹੈ, ਜਦ ਤੈਂ ਬਣਾਉਣਾ ਭਾਈ ਮੇਰਾ ਦੋ ਡੇਢ ਦੋ ਲੱਖ ਰੁਪਈਆ, ਫਿਰ ਜ਼ਿਆਦਾ ਔਖਾ ਹੋਣਾ। ਮੈਂ ਥੋੜ੍ਹੇ ਥੋੜ੍ਹੇ ਦੇਈ ਜਾਇਆ ਕਰ ਵਿੱਚ।
ਹਾਂ ਜੀ ਹਾਂ।
ਹਾਂ, ਲਓ ਵੀ ਇਸ ਦੀ ਸਾਡਾ ਅੱਜ ਦਾ ਸਾਰਾ ਲਾਈਵ ਚੱਲ ਰਿਹਾ। ਅੱਜ ਸਾਰਾ ਕੋਈ ਬੰਦਾ ਵੀ ਨਹੀਂ ਆਇਆ ਹੈਗਾ ਅੱਜ, ਲੱਕੜੀ ਤੋਂ ਲੈ ਕੇ ਬਸ ਸਿਰਫ ਉਹ ਦੂਜੇ ਆਏ ਹੋਏ ਆਪਣੇ ਫਾਲ ਸੀਲਿੰਗ ਵਾਲੇ, ਉਹ ਤੁਹਾਨੂੰ ਦਿਖਾਉਂਦਾ ਬਾਅਦ ਵਿੱਚ। ਪਹਿਲਾਂ ਵੀਰ ਦਾ ਹਿਸਾਬ ਕਿਤਾਬ ਕਰਦੇ ਇੱਕ ਵਾਰੀ। ਆਹ ਵੀ ਇਹਨਾਂ ਦੇ ਮੋੜਨੇ ਆ, ਉਹ ਆਹ ਵੀ ਮੋੜਦੇ ਯਾਰ ਧੰਮਾ ਨਾ ਬਸ ਸਾਡਾ ਹੁਣ ਇਹਦਾ ਕਿਰਾਇਆ ਪੈ ਰਿਹਾ ਆਪਾਂ ਨੂੰ।
ਨਹੀਂ, ਇੱਥੇ ਉਹਦੇ ਡਾਊਨ ਤੇ ਚਕਾ ਲਓ ਇਹਨੂੰ ਬੁਲਾ ਕੇ।
ਤੇ ਹਾਲੇ ਉਹਦਾ ਰਹਿੰਦਾ ਨਾ ਇੱਧਰ ਆ ਲਾਉਣੀ ਇਹਨੇ, ਆਹ ਤਾਂ ਕੰਧ ਲਾਉਣੀ ਐ, ਇਹੀ ਰਹਿੰਦਾ ਕੰਮ ਉਹਦਾ ਬਸ। ਹੁਣ ਹੁਣ ਕੱਲ੍ਹ ਇਸ ਦਾ ਮੈਂ ਚੁਕਾਇਆ ਤਾਂ ਫਿਰ ਉਹਨੇ ਹਾਲੇ ਆਉਣਾ ਤਾਂ ਹੈ ਨਹੀਂ। ਹਾਂ, ਆ ਦੇ ਦੇ ਤੇ ਸਕੈਨ ਕੋਡ ਦਊਂ, ਗੂਗਲ ਪੇ ਨੰਬਰ ਸਕੈਨ ਦੇ ਦਿੰਦਾ।
ਉੱਥੇ ਕਹਿੰਦੇ ਚਕਾ ਦਿਓ। ਹਾਂ, ਸਕੈਨ ਦੇ ਦਿਓ ਜੀ ਬਾਅਦ ਨੂੰ।
ਕੱਲ੍ਹ ਤਾਂ ਸਰਵਰ ਡਾਊਨ ਚੱਲਦਾ ਤਾ, ਦੇਖਦਾ ਵੀ ਜੇ ਹੋ ਗਏ। ਸੁਣੋ ਜੀ ਬਾਜ ਪੈਸਿਆਂ ਦੀ ਹੁਣ ਇਹ। ਹਾਂ, ਚੱਕ ਬਈ,
ਚਲੋ ਜੀ।
ਕਰ ਪਾਰਟੀ ਫਿਰ ਅੱਜ ਵਿਸਾਖੀ ਮਨਾਉਂਗਾ ਅੱਜ ਲੱਗਦਾ।
ਹਾਂ ਜੀ।
ਤੇ ਹਿਸਾਬ ਕਿਤਾਬ ਸਭ ਦੇ ਕਰਨੇ ਪੈਣੇ, ਸਭ ਦੇ ਦੇਣੇ ਪੈਣੇ ਆ।
ਇਹ ਆਈ ਲੱਗਿਆ ਜਾਣਾ ਦਸ ਕੁ ਦਿਨ।
ਖਰਚਾ ਆ ਦੋ ਤਿੰਨ ਦਿਨ ਦੇ ਵਿੱਚ ਜੇ ਤੁਸੀਂ ਯਕੀਨ ਕਰਿਓ ਛੇ ਸੱਤ ਲੱਖ ਦਾ ਖਰਚਾ ਹੋ ਗਿਆ ਆਹ ਚੌਦਾਂ ਤਰੀਕ ਦੇ
ਥੋੜਾ ਜਿਹਾ ਥੋੜਾ ਤਿਆਰ ਵੀ ਨਹੀਂ ਹੋਣਾ ਚੱਲਦਾ ਕਹਿੰਦਾ ਚੱਲ ਮੈਂ।
ਨਿਕਲ ਜਾਂਦਾ ਤਾਂ ਪੁੱਛ ਕੇ ਹਟੇ ਮੈਨੂੰ
ਵਿੱਚ ਵਿੱਚ,
ਹਾਈ
ਚਾਰ ਦਿਨ ਕਹਿੰਦਾ ਉੱਪਰ ਹੈ, ਤਿੰਨ ਦਿਨ।
ਛੇ ਤੋਂ ਸੱਤ ਲੱਖ ਗਿਆ। ਉਹ ਜਿਹੜਾ ਜੁਗਾੜ ਜਿਹਾ ਹੁਣ ਤੁਹਾਨੂੰ ਕਮੈਂਟਾਂ 'ਚ ਪੁੱਛ ਰਿਹਾ ਆਇਆ ਉਹ ਉਹ
ਨਹੀਂ ਆਪ ਤਾਂ ਮੇਰਾ ਵੀ ਬਿਜਲੀ ਵਾਲੇ ਦੇ ਵੀ ਧੰਮੇ ਦਾ ਵੀ ਪਤਾ ਜੀ।
ਹਾਂ, ਧੰਮਾ ਵੀ ਕਹਿੰਦਾ ਤਾਂ ਇੱਕ ਦੋ ਦਿਨ ਚ ਆ ਕੇ ਪਤਾ ਕਰ ਜਾਣਾ।
ਤੁਸੀਂ ਗੈਸ ਕਰੋ ਕਿੰਨੇ ਦਾ ਹੋਊਗਾ। ਤੇ ਮੈਂ ਹੁਣ ਤੁਹਾਨੂੰ ਇਹਦੇ ਬਾਰੇ ਸਮਝਾਉਂਦਾ ਮੈਂ।
ਉਹ ਯਾਰ ਐਡਾ ਕੋਈ ਪਤਾ ਨਹੀਂ ਕਹਿੰਦਾ ਲਾਣਾ ਕਹਿੰਦੇ ਹੱਥ ਆ ਪੈਪ ਪੈਣਾ ਨਾ ਬਿਜਲੀ ਵਾਲੇ ਦਾ।
ਇਹ ਤਾਂ ਤੁਹਾਡਾ ਭਾਈ ਢਿੱਲਾ ਏ।
ਹੁਣ ਮੈਂ ਤਾਂ ਕੁਛ ਨਹੀਂ ਕਹਿ ਸਕਦਾ ਉਹਨਾਂ ਨੂੰ। ਹੁਣ
ਉਹਨੂੰ ਮੈਂ ਤਾੜ ਕੇ ਰੱਖਿਆ ਕਰ।
ਹੁਣ ਫਿਰ ਬਾਅਦ ਚ ਟਾਈਲਾਂ ਥੋੜੀ ਬੰਦ ਹੋਣੀਆਂ।
ਇਹ ਜਿਹੜੇ ਸੁੱਚਾਂ ਨਾ ਆਪਣੀਆਂ ਵੀ ਰੱਬ ਨਾ ਕਰੇ ਕਿਤੇ ਅਰਥਿੰਗ ਹੁੰਦਾ ਜਾਂ ਕਿਤੇ ਕਰੰਟ ਨੂੰ ਹੱਥ ਲਾ ਦੇ, ਇਹ ਆਪਣੇ ਆਪ ਚੱਕ ਹੋ ਜਾਣੀ ਆ। ਇਹ ਲੱਗੀ ਲੱਗੀ ਫੇਸ ਆਰ ਟੂ ਟੂ ਸਾਰਾ ਕੁਝ ਲਿਖਿਆ ਹੋਇਆ ਇਹਦੇ ਵਿੱਚ।
ਇਹਦੀ ਸਟੋਰੀ ਮੈਂ ਹੁਣ ਤੁਹਾਨੂੰ ਦੱਸਦਾ ਵੀ ਇਹ ਕਿੱਦਾਂ ਪਹੁੰਚਿਆ ਮੇਰੇ ਕੋਲ। ਇਹ ਇਹ ਲੁਧਿਆਣੇ ਤੋਂ ਕੱਲ੍ਹ ਬੱਸ ਵਿੱਚ ਰੱਖਤਾ ਬੰਦਿਆਂ ਨੇ, ਰੋਪੜ ਆ ਗਿਆ। ਰੋਪੜ ਮੇਰਾ ਯਾਰ ਦੋਸਤ, ਉਹਦੀ ਲਾਤੀ ਮੈਂ ਡਿਊਟੀ। ਮੈਂ ਕਿਹਾ ਬਾਕਸ ਆਇਆ ਉੱਥੋਂ, ਉਹ ਕਿਸੇ ਹੋਰ ਦਾ ਸਮਾਨ ਵੀ ਆਉਣਾ ਤਾਂ ਇਹਨਾਂ ਨੂੰ ਮੈਂ ਅਨੰਦਪੁਰ ਸਾਹਿਬ ਤੋਂ ਦਰਸ਼ਨ ਕਰਕੇ ਪਹੁੰਚ ਗਿਆ। ਅਤੇ ਜਦੋਂ ਮੈਂ ਚੱਕ ਕੇ ਉਹ ਡੱਬੇ ਨੂੰ ਮੇਰੇ ਗੱਡੀ 'ਚ ਰੱਖਤੇ, ਕੁਦਰਤੀ ਮੈਂ ਦੇਖਿਆ ਕਿਧਰੇ ਪਾਸੇ ਲੱਗ ਤਾਂ ਰਹੇ ਨਹੀਂ ਹੈਗੇ ਉਹਨੂੰ, ਜਿੱਦਾਂ ਨਾ ਆਪਣੇ ਬਾਕਸ ਰੱਖਤੇ ਉਹਦੇ ਕਿੱਦਾਂ ਦੇ, ਹੁਣ ਤੁਹਾਨੂੰ ਕਿੱਦਾਂ ਸਮਝ ਸਮਝ ਲਾ ਵੀ ਜਿਹੜੇ ਤੇਲ ਵਾਲੇ ਡੱਬੇ ਨੇ, ਉਹ ਡੱਬੇ ਤੇਲ ਵਾਂਗੂ ਉੱਦਾਂ ਬਾਕਸ ਰੱਖਤੇ ਉਹਨੇ ਗੱਡੀ ਦੇ ਵਿੱਚ। ਜਦੋਂ ਮੈਂ ਕਿਲੋ ਡੇਢ ਕਿਲੋਮੀਟਰ ਆ ਗਿਆ, ਮੈਂ ਯਾਰ ਕਿਧਰੇ ਪਾਸੇ ਲੱਗ ਤਾਂ ਰਹੇ ਨਹੀਂ ਹੈਗੇ ਵੀ ਇਹ ਡੱਬੇ 'ਚ ਤਾਂ ਪੈਕ ਕਰਕੇ ਤਾਂ ਦਿੱਤਾ ਨਹੀਂ ਹੈਗਾ ਉਹਨੇ। ਕੁਦਰਤੀ ਫਿਰ ਮੈਂ ਉਹਨੂੰ ਫੋਟੋ ਖਿੱਚ ਕੇ ਭੇਜੀ, ਉਹਨੇ ਉੱਧਰ ਤੇ ਉਹਨੇ ਭੇਜੀ। ਮੈਂ ਕਿਹਾ ਸਾਡੇ ਕੋਲ ਤਾਂ ਗਲਤ ਆ ਗਏ। ਇਹਨਾਂ ਨੂੰ ਬੱਸ ਵਾਲੇ ਨੂੰ ਫੋਨ ਕਰਿਆ ਮੈਂ, ਮੈਂ ਕਿਹਾ ਭਾਈ ਬੱਸ 'ਚ ਤੁਸੀਂ ਗਲਤ ਦੇ ਗਏ। ਕਹਿੰਦਾ ਆਪਣੇ ਕੋਲੇ ਰੱਖੋ ਜੀ, ਕੱਲ੍ਹ ਨੂੰ ਸਵੇਰੇ ਸੱਤ ਵਜੇ ਆਉਣੀ ਬੱਸ ਅਤੇ ਸੱਤ ਵਜੇ ਆ ਕੇ ਅਸੀਂ ਤੁਹਾਤੋਂ ਚੇਂਜ ਕਰ ਲਾਂਗੇ। ਫਿਰ ਮੈਂ ਘਰ ਆ ਗਿਆ, ਘਰ ਆ ਕੇ ਫਿਰ ਬੱਸ ਵਾਲੇ ਨੂੰ ਫੋਨ ਕਰਿਆ, ਮੈਂ ਕਿਹਾ ਵੀਰੇ ਸਾਡਾ ਜਿਹੜਾ ਪ੍ਰੋਜੈਕਟ ਆਇਆ ਆਹ ਵੀ ਇਹ ਮਹਿੰਗਾ ਆ, ਇਹਨੂੰ ਵੀਰੇ ਮੇਰਾ ਸਾਂਭ ਕੇ ਰੱਖਿਓ, ਕਿਤੇ ਟਾਈਮ ਐ ਊਂ ਨਾ ਹੋ ਜਾਵੇ। ਕਹਿੰਦਾ ਕੋਈ ਨਾ ਵੀਰੇ, ਸਾਡੀ ਪੂਰੀ ਜ਼ਿੰਮੇਵਾਰੀ ਹੈ, ਟੈਨਸ਼ਨ ਨਾ ਲੈ, ਅਸੀਂ ਬੱਸ ਵਿੱਚ ਹੀ ਸੌਂਦੇ ਹਾਂ। ਚਲੋ ਸਵੇਰੇ ਸੱਤ ਵਜੇ ਆ ਗਏ। ਇੰਨਾ ਸ਼ੁਕਰ ਮੈਂ ਰਿੰਕੂ ਸਰਪੰਚ ਨੂੰ ਨਾਲ ਲੈ ਗਿਆ ਤਾਂ। ਅਤੇ ਹਲਕਾ ਨਹੀਂ ਹੈਗਾ, ਬਹੁਤ ਭਾਰੀ, ਘੱਟੋ ਘੱਟ ਜ਼ਿਆਦਾ ਨਹੀਂ ਜ਼ਿਆਦਾ ਇਹ ਸੱਠ ਸੱਤਰ ਕਿੱਲੋ ਦਾ ਹੋਣਾ ਇਹ, ਚੱਕ ਨਹੀਂ ਹੁੰਦਾ ਓਏ ਹੋਏ ਵੱਧੇ ਹੋਣਾ ਇਹ, ਸੱਠ ਸੱਤਰ ਕਿੱਲੋ ਦਾ ਹੋਣਾ ਇਹ, ਇੰਨਾ ਵਜਨ ਇਹਦੇ ਵਿੱਚ, ਇੰਨਾ ਹੈਵੀ ਬਣਿਆ ਹੋਇਆ। ਉਹਦਾ ਫਿਰ ਜਦ ਜਦੋਂ ਬੱਸ ਵਿੱਚ ਮੈਂ ਪਹਿਲਾਂ ਵੜ ਗਿਆ ਬੱਸ ਦੇ ਵਿੱਚ, ਜਦੋਂ ਜਾ ਕੇ ਮੈਂ ਹਿਲਾਇਆ, ਮੈਂ ਕਿਹਾ ਭਾਈ ਇਹ ਤਾਂ ਹਿੱਲਦਾ ਵੀ ਨਹੀਂ ਹੈਗਾ। ਫਿਰ ਜਦੋਂ ਸਵਾਰੀਆਂ ਲੱਗ ਗਈਆਂ, ਤਿੰਨ ਚਾਰ ਬੰਦੇ ਇਕੱਠੇ ਲੱਗ ਗਏ, ਮੈਨੂੰ ਕਹਿੰਦੇ ਬਾਈ ਤੂੰ ਸਾਈਡ ਹੋ ਜਾ, ਇੱਕ ਬੰਦਾ ਜਾਣਾ, ਕਹਿੰਦਾ ਬਾਈ ਤੂੰ ਸਾਈਡ ਹੋ ਜਾ। ਹੁਣ ਫਿਰ ਫੜ ਕੇ ਉਹਨਾਂ ਨੇ ਲਾਇਆ ਵਿੱਚ ਤੇ ਅਤੇ ਫਿਰ ਕਹਾ ਰਿੰਕੂ ਰਿੰਕੂ ਫੜ, ਰਿੰਕੂ ਨੂੰ ਕਹਿੰਦਾ, ਰਿੰਕੂ ਫੜਨ ਲੱਗਿਆ, ਉਹ ਕਹਿੰਦਾ ਕਦੇ ਹਲਕਾ ਕਹਿੰਦਾ ਇਹਦਾ ਬਹੁਤ ਭਾਰਾ। ਮੈਂ ਕਿਹਾ ਸ਼ੁਕਰ ਆ ਮੈਂ ਤੈਨੂੰ ਲੈ ਆਇਆ। ਉਹ ਜਦ ਹੀ ਸਵੇਰ ਦਾ ਲੱਕ ਦਰਦ ਕਰਨ ਲੱਗਾ ਹੈ ਮੇਰਾ, ਮਸੀਂ ਫਿਰ ਅਸੀਂ ਗੱਡੀ 'ਚ ਧੱਕਿਆ। ਫਿਰ ਇਹ ਫਿਰ ਤਾਂ ਮੇਰਾ ਨੇ ਲਾਇਆ ਇੱਥੇ। ਇਹ ਇਹ ਅੱਜ ਦੀ ਇਹ ਸਟੋਰੀ ਹੋਈ ਸਵੇਰ ਸਵੇਰ ਦੀ। ਪਹਿਲਾਂ ਮੈਂ ਸੋਚਿਆ ਤਾਂ ਮੈਂ ਚੱਲ ਇੱਕ ਬਲੌਗ ਇਹਦੇ ਪਰ ਬਣਾਉਂਗਾ, ਮੈਂ ਘਰ ਬਣਾਉਂਗਾ, ਪਰ ਮੈਂ ਇਹ ਸੋਚਦਾ ਤਾਂ ਵੀ ਜਦੋਂ ਹੁਣ ਟਿੱਬੀ ਸਾਹਿਬ ਅਸੀਂ ਦਰਸ਼ਨ ਕਰਨ ਜਾਣਾ ਵੀ ਵਿੱਚ ਬਲੌਗ ਮੇਰਾ ਮਿਕਸ ਨਾ ਹੋਵੇ। ਇੱਕ ਫੈਮਿਲੀ ਦੇ ਘਰਾਂ ਵੀ ਜਾਣਾ, ਉਹਨਾਂ ਨੇ ਇਨਵਾਈਟ ਕੀਤਾ ਹੋਇਆ। ਅਤੇ ਅੱਜ ਮੇਰੇ ਨਾਲ ਹੈਗਾ ਕਾਰਪੈਂਟਰ। ਅੱਜ ਸਾਡਾ ਮੈਚ ਵੀ ਹੈ ਢਾਈ ਵਜੇ, ਉਹ ਮੈਚ ਦੇਖਣ ਵੀ ਜਾਣਾ। ਉਹ ਮੈਚ ਇੱਦਾਂ ਦਾ, ਇੰਡੀਆ ਔਰ ਪਾਕਿਸਤਾਨ ਦਾ ਮੈਚ ਹੈ। ਉਹ ਤੁਹਾਨੂੰ ਅੱਜ ਤੁਸੀਂ mahal vlog ਦੇਖੋ, ਪੂਰੀ ਅੜੋ ਤੜੀ ਹੋਣੀ ਹੈ ਉੱਥੇ। ਇਹ ਡਰ ਹੈ ਵੀ ਕਿਤੇ ਲੜਾਈ ਵੀ ਨਾ ਹੋ ਜਾਵੇ। ਜਿੱਦਾਂ ਹੁੰਦਾ ਨਾ ਵੀ ਆ ਸਾ ਇੱਥੇ ਜਦੋਂ ਮੈਂ ਖੇਤਾਂ ਨੂੰ ਜਾਂਦਾ ਹੁੰਦਾ ਨਾ, ਉਹ ਸਾਹਮਣੇ ਭੈਣੀ ਪਿੰਡ ਆ, ਆਹ ਮਾਲਾ ਮਾਲਾ ਇੱਧਰ ਚੱਲੀਆਂ, ਭੈਣੀ ਚੌਂਤਾ ਮਾਲਾ ਚੱਲੀਆਂ। ਇਹ ਸਾਡੇ ਦੋਨੇ ਟੀਮਾਂ ਦਾ ਮੈਚ ਆ, ਕੋਈ ਸੀਰੀਜ਼ ਚੱਲ ਰਹੀ ਉੱਥੇ, ਲੀਗ ਚੱਲ ਰਹੀ ਉਹਦਾ। ਉਹ ਸਾਹਮਣੇ ਪਾਣੀ, ਜਿੱਥੇ ਨੂੰ ਪਾਣੀ ਵਿੱਚੋਂ ਲੰਘ ਕੇ ਆਉਂਦਾ ਹੁੰਦਾ ਵਿੱਚ ਪਾਣੀ ਦੇ ਮੈਂ, ਉਹ ਬਾਰਡਰ ਆ ਉਹ ਉੱਧਰ ਸਾਹਮਣਾ ਇੰਡੀਆ ਬਸ ਲਾਈਕ ਇੰਡੀਆ ਪਾਕਿਸਤਾਨ ਦਾ ਮੈਚ ਹੋਣਾ ਉੱਥੇ। ਅੱਜ ਪੂਰਾ ਗਾਹ ਬਣਾ ਦੋ ਢਾਈ ਵਜੇ।
ਤੇ ਹੁਣ ਆਪਾਂ ਚੱਲਦੇ ਹਾਂ ਬਾਈਆਂ ਕੋਲ ਉੱਪਰ। ਸਮਾਨ ਇਹ ਲਿਖਾ ਗਿਆ, ਲਾ ਤੇ ਵੀ ਜਾਲੀ ਸਾਰੀ ਫਿਰ ਹੈਂ। ਅੱਜ ਥੋੜੀ ਜਾਲੀ ਜਾਲੀ ਲੱਗ ਜੂਗੀ ਹੈਂ।
ਲੱਗ ਗਈ ਜੀ ਬਸ।
ਉੱਧਰ ਹੈਗੀ,
ਉੱਧਰ ਲਗਾਉਣਾ।
ਠੀਕ ਹੈ ਠੀਕ ਹੈ। ਥੱਲੇ ਤਾਂ ਨਟ ਚੁੱਕ ਲਿਓ, ਪੈਰਾਂ ਪੂਰਾਂ ਚ ਨਾ ਵੱਜਣ ਯਾਰ ਇਹ।
ਬਸ ਸਾਫ
ਜਿਹੜੇ ਬਾਅਦ 'ਚ ਚੱਕ ਲਓ, ਬਾਅਦ 'ਚ ਚੱਕ ਲਓ, ਕੋਈ ਛੱਡਿਓ ਨਾ ਕੋਈ। ਇੱਕ ਵਾਰੀ ਮੈਂ ਮੇਰੀ ਵਾਈਫ ਦੇ ਪੈਰ 'ਚ ਵੜ ਗਿਆ ਤਾ ਨਟ ਇਹ, ਜਿਹੜਾ ਉੱਥੇ ਗੇਟ 'ਤੇ ਨਾ ਇਹਨਾਂ ਨੇ ਆਹ ਆਹ ਨਟ, ਇਹ ਕਿਤੇ ਕਈ ਵਾਰ ਚੱਪਲ ਦੇ ਵਿੱਚ ਉੜਕ ਕੇ ਵਿੱਚ ਵੜ ਜਾਂਦਾ। ਚੱਲ ਲਾਈਟ ਤਾਂ ਨਹੀਂ ਭੱਜੀ ਗੱਲ?
ਇਹ ਕੱਲ ਲਾਂਗੇ ਤੇ ਮੈਂ ਜਨਰੇਟਰ ਸਟਾਰਟ ਕਰਿਆ।
ਲਾਈਟ ਤਾਂ ਨਹੀਂ ਭੱਜੀ ਗੱਲ? ਅੱਛਾ, ਜਨਰੇਟਰ ਚਲਾਇਆ ਫਿਰ। ਤੁਸੀਂ ਵੀ ਉੱਥੇ ਨੈਨੀਤਾਲ ਤੋਂ ਹੀ ਆ?
ਹਾਂਜੀ।
ਤੁਸੀਂ ਕਿੱਥੋਂ ਤੋਂ ਆ?
ਸਾਡਾ ਇਹ ਸ਼ਾਹਜਹਾਂਪੁਰ।
ਨਾ ਹੈ ਉੱਧਰ ਉੱਤਰ ਯੂਪੀ ਤੋਂ ਆਏ ਆ।
ਯੂਪੀ।
ਠੀਕ ਹੈ ਠੀਕ ਹੈ ਠੀਕ। ਇੱਥੇ ਵੀ ਗਿਰੇ ਪਏ ਪੌੜੀ ਪਰ ਰਹਾ ਯਾਰ, ਇਹ ਕੰਮ ਥੋੜਾ ਖਰਾਬ ਹੈ। ਲਓ ਵੀ ਆਪਣਾ ਸਾਹਮਣੇ ਟੈਂਪਲ ਬਣ ਚੱਲਿਆ ਵੀ, ਇਹਦੀ ਵੀ ਤਿਆਰੀ, ਪਰ ਮੈਨੂੰ ਇੱਕ ਚੀਜ਼ ਇਹਦੀ ਪਸੰਦ ਨਹੀਂ ਆਈ ਹੈਗੀ, ਇਹ ਮੈਂ ਖੁਲਵਾ ਦੇਣੇ ਇਹਨਾਂ ਤੇ। ਆਹ ਚੀਜ਼ ਪਸੰਦ ਜੀ ਨਹੀਂ ਹੈ, ਥੋੜਾ ਤਿੱਖਾ ਜਿਹਾ ਇੱਥੇ ਤੇ। ਇਹ ਪੁੱਛੂੰਗਾ ਵੀ ਚੀਜ਼ ਥੋੜ੍ਹੀ ਔਡ ਜਿਹੀ ਲੱਗੀ ਯਾਰ ਮੈਨੂੰ ਇਹ, ਜਿਹੜੇ ਇਹਨਾਂ ਨੇ ਹਲਾਏ ਹੋਏ ਸਾਈਡ ਵਾਲੇ। ਬਾਕੀ ਇਹ ਕਮਰੇ ਦੀ ਤਿਆਰੀ ਹੋ ਚੱਲੀ ਹੈ ਇੱਧਰ। ਇਹ ਤੁਹਾਨੂੰ ਹੁਣ ਜਿਹੜਾ ਕੱਲ੍ਹ ਨੂੰ ਬਲੌਗ ਬਣਾਉਂਗਾ ਨਾ, ਉਹਦੇ ਵਿੱਚ ਸਮਝਾਉਂਗਾ ਵੀ ਕਿਆ ਚੱਕਰ ਹੋਇਆ ਕਮਰੇ ਦਾ। ਇੱਕ ਹੋਰ ਚੱਕਰ ਖੜਾ ਹੋਇਆ ਇੱਥੇ, ਮਹਿਕ ਨੇ ਕੁਛ ਕਿਹਾ ਤਾਂ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਮੈਨੂੰ ਰੌਲਾ ਜਿਹਾ ਪਿਆ ਹੋਇਆ ਇੱਥੇ। ਅੱਛਾ, ਉਹ ਤਾਂ ਅੱਛਾ ਉਹਦੀ ਆ ਜਿਹੜੀ ਇੱਥੇ ਸਾਈਡ ਪ੍ਰੋਫਾਈਲ ਘੁੰਮਣੀ ਉੱਪਰ ਦੀ ਲਾਈਟ। ਅੱਛਾ, ਇੱਕ 'ਚ ਆ, ਇੱਕੇ ਲੱਗੂਗੀ ਇੱਥੇ, ਦੋ ਨਹੀਂ ਹੈਗੀਆਂ ਭਾਈ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਤੇ ਧੰਨਵਾਦ ਜੀ, ਅੱਜ ਤਾਂ ਆਪਾਂ ਲਾਈਵ ਬੰਦ ਕਰਦੇ ਹਾਂ ਜੀ। ਤੇ ਕੱਲ੍ਹ ਨੂੰ ਪਾਵਾਂਗੇ, ਬੰਦੇ ਆ ਜਾਣਗੇ ਸਾਰੇ। ਟਾਇਲ ਹੁਣ ਕੱਲ੍ਹ ਨੂੰ ਦੇਖਣ ਜਾਵਾਂਗੇ ਟਾਈਮ ਕੱਢ ਕੇ। ਧੰਨਵਾਦ ਜੀ ਮੇਰਾ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ ਜੀ।